ਆਪਾਂ ਅੱਜ ਫਿਰ ਤੋਂ ਆਏ ਆ ਵਜੀਦਪੁਰ। ਬੜੇ ਸੋਹਣੇ ਫੁੱਲ ਬੂਟੇ, ਗੁਰੂ ਦੀ ਨਗਰੀ ਵਜੀਦਪੁਰ। ਹੁਣ ਜਾਣਾ ਹੈ, ਅਸੀਂ ਕਿਹਾ ਵੀ ਚਲੋ ਗੁਰੂ ਸਾਹਿਬ ਦੇ ਦਰਸ਼ਨ ਕਰੇ ਆਈਏ। ਵਾਹਿਗੁਰੂ ਜੀ। ਆਈ ਆਈ ਆਈ। ਬਹੁਤ ਗਰਮੀ, ਧੁੱਪ ਹੋ ਗਈ ਬਹੁਤ ਜ਼ਿਆਦਾ। ਆਪਾਂ ਉਧਰ ਪਹਿਲਾਂ ਸਰੋਵਰ ਤੇ ਚੱਲੀਏ, ਪਹਿਲਾਂ ਸਰੋਵਰ ਤੇ। ਮੈਂ ਕਿਹਾ ਸਰੋਵਰ ਤੇ। ਵਾਹਿਗੁਰੂ ਜੀ। ਅੱਗੋਂ ਪਿੱਛੋਂ ਆਈਏ, ਮੱਸਿਆ ਲੱਗਦੀ ਇੱਥੇ ਬਹੁਤ ਜ਼ਿਆਦਾ ਸੰਗਤ ਹੁੰਦੀ ਆ। ਅੱਜ ਆਪਾਂ ਖੁੱਲੇ ਟਾਈਮ 'ਚ ਆਏ ਆ, ਸੰਗਤ ਘੱਟ। ਮੱਛੀਆਂ ਕਿੰਨੀਆਂ ਫਿਰਦੀਆਂ, ਧਿਆਨ ਨਾਲ ਜਸਪ੍ਰੀਤ, ਧਿਆਨ ਨਾਲ। ਹੂੰ ਵਿਰਾਜ ਦਾ ਕਰਾਓ ਪੰਜ ਪੰਜ ਇਸ਼ਨਾਨਾ। ਵਾਹਿਗੁਰੂ ਜੀ। ਮੈਂ ਕਿਹਾ ਵਿਰਾਜ ਦਾ ਪੰਜ ਇਸ਼ਨਾਨਾ ਕਰਾਓ। ਮੱਛੀਆਂ ਵੇਖੋ ਕਿੱਡੀਆਂ ਸੋਹਣੀਆਂ। ਤੇਰੇ ਡੈਡੀ ਦੇਖ ਕਰਾਉਣ ਚਲੇ ਗਏ। ਹੂੰ ਜਲ ਛਕਾ ਦੋ। ਵਾਹਿਗੁਰੂ ਜੀ। ਮਨਪ੍ਰੀਤ ਫੜੀ।
ਫੋਟੋ ਖਿੱਚੀਏ।
ਹਾਂਜੀ, ਵਾਹਿਗੁਰੂ ਕਰੋ। ਮੱਥਾ ਟੇਕਿਆ, ਮੱਥਾ ਟੇਕਿਆ ਜੀ। ਆਜੋ। ਹਾਂ ਵਿਰਾਜ, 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 ਹਾਂ ਆਜੋ।
ਨੋ, ਆਜੋ। ਓਏ ਨੋ, ਏਦਾਂ ਨਹੀਂ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਚੱਲ ਤੇਰਾ ਭੋਗ ਲੱਗਣਾ ਆ।
ਅਰੇ, ਦੋਸਤੀ ਕਰ ਲਈ ਤੁਹਾਡੇ ਨਾਲ ਵੇਲੋ। ਓ ਚਲੋ, thank you ਕਰੋ ਆਂਟੀ ਦਾ। Thank you. ਆ ਦੇ ਦਿਓ ਪੁੱਤ। ਸਭ ਤੋਂ ਪੁਰਾਣੀ ਝੰਡੀ ਜਿੱਥੇ ਗੁਰੂ ਸਾਹਿਬ ਨੇ ਘੋੜਾ ਬੰਨਿਆ ਸੀ। ਕਲਗੀਧਰ ਪ੍ਰੀਤਮ ਗੁਰੂ ਗੋਬਿੰਦ ਸਿੰਘ ਜੀ। ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ। ਬਸ। ਹਾਂ।
ਇਹ ਮੱਲਾਂ ਵਾਲੇ ਨਾਲੋਂ ਮਹਿੰਗਾ ਬਹੁਤ ਆ।
ਹਾਂ ਹਾਂ ਮਹਿੰਗਾ। ਮੱਲਾਂ ਵਾਲੇ ਆਏ ਆ ਨਾ, ਉੱਥੇ ਉਹ ਪਿੰਡ ਚ ਆਉਂਦਾ, ਟੈਕਸ ਨਹੀਂ ਪੈਂਦਾ ਨਾ।
ਹੂੰ।
ਹਾਂ। ਨਾਲ। ਹੂੰ ਹੂੰ ਪਾਪ- ਪਾਪਾ ਨੂੰ ਆਵਾਜ਼ਾਂ ਦਿੰਦਾ, ਪਾਪਾ ਨੂੰ ਆਵਾਜ਼ ਦਿੰਦਾ ਸੀ ਉਹ। ਪੁੱਤ ਗੱਡੀ ਚਲਾਉਂਦਾ।
ਆਵਾਜ਼ਾਂ ਮਾਰਦਾ।
ਆਹੋ, ਕਦੇ ਕਦੇ ਤਾਂ ਇੱਧਰਲੇ ਪਾਸੇ ਹੁੰਦਾ, ਕਦੇ ਉੱਧਰਲੇ ਪਾਸੇ ਹੁੰਦਾ। ਹੂੰ ਮੈਂ ਨਹੀਂ ਚੱਕਣਾ ਹੁਣ, ਮੰਮਾ ਕੋਲ ਹੀ ਰਹੋ। ਲੈ ਲੈ। ਜੱਸਾ ਸਿੰਘ ਰਾਮਗੜੀਆ। ਬੈਠੇ ਵੇਟ ਕਰਦੇ ਨੇ। ਉਧਰ ਦੀ ਕੋਈ ਜਾਂਦੇ ਆਪਾਂ ਨਾ।
ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ। ਦੱਬੇ ਕੁਚਲੇ ਦੇਸ਼ ਦੇ ਲੋਕੀ ਸੀ ਤੇ ਸਿੱਧ ਦੇ ਮਾਰੇ, ਨੀਵੀਆਂ ਜਾਤਾਂ ਵਾਲੇ ਕਹਿ ਕਹਿ ਜ਼ਾਲਮ ਜੋ ਦੁਰਕਾਰੇ। ਨੀਵੀਆਂ ਜਾਤਾਂ ਵਾਲੇ ਕਹਿ ਕਹਿ ਜ਼ਾਲਮ ਜੋ ਦੁਰਕਾਰੇ। ਉਹਨਾਂ ਨੂੰ ਲਾ ਨਾਲ ਕਾਲਜੇ, ਉੱਚਿਆਂ ਨਾਲ ਲਲਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ। ਸਰਸਾ ਨਦੀ ਦੇ ਕੰਢੇ ਉੱਤੇ ਪਿਆ ਪਰਿਵਾਰ ਵਿਛੋੜਾ, ਅੱਖਾਂ ਸਾਹਮਣੇ ਵਿਛੜ ਗਿਆ ਸੀ। ਦੋ ਪੁੱਤਰਾਂ ਦਾ, ਦੋ ਪੁੱਤਰਾਂ ਦਾ, ਦੋ ਪੁੱਤਰਾਂ ਦਾ ਜੋੜਾ, ਅੱਖਾਂ ਸਾਹਮਣੇ ਵਿਛੜ ਗਿਆ ਸੀ। ਦੋ ਪੁੱਤਰਾਂ ਦਾ ਜੋੜਾ। ਜਿਹੜੇ ਦੁੱਖਾਂ ਦਰਦਾਂ ਨੂੰ ਲੈ ਹਿਰਦੇ ਵਿੱਚ ਸਮਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ। ਗਿੱਦੜਾਂ ਤਾਈਂ ਸ਼ੇਰ ਬਣਾਇਆ, ਖੰਡੇ ਪਾਲ ਪਿਲਾਈ, ਹੱਕ ਲਈ ਲੜਨਾ, ਦੇਸ਼ ਲਈ।